ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਵਿੱਚ ਸਭ ਤੋਂ ਉੱਚਾ ਧਰਮ ਹੈ, ਉਹ ਹੈ ਸਿੱਖ ਧਰਮ। ਅਗਰ ਤੁਸੀਂ ਧਰਮ ਵੇਖਣਾ ਹੈ ਨਾ, ਤਾਂ ਸਿੱਖਾਂ ਦਾ ਧਰਮ ਵੇਖੋ। ਅਗਰ ਤੁਸੀਂ ਪਿਆਰ ਵੇਖਣਾ ਹੈ, ਤਾਂ ਸਿੱਖਾਂ ਦਾ ਪਿਆਰ ਵੇਖੋ। ਇਹ ਸਿੱਖ ਲੋਕ ਸਾਰਿਆਂ ਨੂੰ ਪਿਆਰ ਕਰਦੇ ਨੇ, ਇਹਨਾਂ ਲਈ ਸਾਰੇ ਬਰਾਬਰ ਨੇ। ਇਹ ਗੱਲ ਮੈਂ ਤੁਹਾਨੂੰ ਐਵੇਂ ਨਹੀਂ ਕਹਿ ਰਿਹਾ, ਮੈਂ ਹਵਾ ਵਿੱਚ ਤੀਰ ਨਹੀਂ ਮਾਰ ਰਿਹਾ। ਮੈਂ ਖੁਦ ਹਿੰਦੂ ਧਰਮ ਵਿੱਚੋਂ ਹਾਂ, ਪਰ ਮੈਂ ਸਿੱਖ ਧਰਮ ਨੂੰ ਬਹੁਤ ਹੀ ਜ਼ਿਆਦਾ ਮੰਨਦਾ ਵਾਂ ਤੇ ਸਿੱਖ ਧਰਮ ਦੀ ਮੈਂ ਬਹੁਤ ਵਡਿਆਈ ਕਰਦਾ ਹਾਂ। ਸਿੱਖ ਧਰਮ ਸਭ ਤੋਂ ਉੱਚਾ ਧਰਮ ਹੈ। ਪਤਾ ਕਿਉਂ? ਹੁਣ ਤੁਸੀਂ ਹਿਸਾਬ ਲਾ ਲਵੋ, ਗੁਰਦੁਆਰਿਆਂ ਵਿੱਚ, ਮਤਲਬ ਕਿ ਸਿੱਖਾਂ ਦੇ ਜੋ ਗੁਰਦੁਆਰੇ ਨੇ, ਉਹਨਾਂ ਵਿੱਚ 365 ਦਿਨ ਲੰਗਰ ਚੱਲਦਾ, 24 ਘੰਟੇ ਲਗਾਤਾਰ। ਚਾਹ ਦਾ ਲੰਗਰ ਚੱਲਦਾ, ਪ੍ਰਸ਼ਾਦਾ ਪਾਣੀ ਚੱਲਦਾ, ਦਾਲ ਚੱਲਦੀ ਹੈ, ਸਬਜ਼ੀ ਚੱਲਦੀ ਹੈ, ਖੀਰ ਚੱਲਦੀ ਹੈ, ਜਲੇਬੀਆਂ ਚੱਲਦੀਆਂ, ਪਕੌੜੇ ਚੱਲਦੇ ਨੇ। ਸਾਰਾ ਸਾਲ ਲੰਗਰ ਚੱਲਦਾ, 24 ਘੰਟੇ 365 ਦਿਨ ਲਗਾਤਾਰ ਲੰਗਰ। ਤੇ ਜਦੋਂ ਇਹਨਾਂ ਦਾ ਕੋਈ ਗੁਰਪੁਰਬ ਹੁੰਦਾ ਹੈ, ਕਿਸੇ ਗੁਰੂ ਸਾਹਿਬ ਜੀ ਦਾ ਜਨਮ ਦਿਨ ਹੁੰਦਾ ਹੈ ਜਾਂ ਫਿਰ ਗੁਰਗੱਦੀ ਦਿਵਸ ਹੁੰਦਾ ਹੈ, ਉਸ ਦਿਨ ਬਹੁਤ ਭਾਰੀ ਮਾਤਰਾ ਵਿੱਚ ਲੰਗਰ ਚੱਲਦਾ, ਤੁਸੀਂ ਵੇਖਿਆ ਹੋਵੇਗਾ। ਤੇ ਲੰਗਰ 1 ਮਿੰਟ ਵਾਸਤੇ ਵੀ ਬੰਦ ਨਹੀਂ ਹੁੰਦਾ, 1 ਮਿੰਟ ਵਾਸਤੇ ਵੀ ਲੰਗਰ ਬੰਦ ਨਹੀਂ ਹੁੰਦਾ, ਨਿਰੰਤਰ ਲਗਾਤਾਰ ਲੰਗਰ ਚੱਲਦਾ ਰਹਿੰਦਾ। ਤੁਸੀਂ ਸਾਰਿਆਂ ਨੇ ਵੇਖਿਆ ਹੋਵੇਗਾ ਸਾਰਿਆਂ ਗੁਰਦੁਆਰਿਆਂ ਵਿੱਚ। ਹੁਣ ਤੁਸੀਂ ਹਿਸਾਬ ਲਾ ਲਓ ਕਿ ਗੁਰਦੁਆਰਾ ਹਰਿਮੰਦਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ 2 ਲੱਖ ਤੋਂ ਵੱਧ ਲੋਕ ਲੰਗਰ ਛਕਦੇ ਨੇ। ਵੱਧ ਹੋ ਸਕਦੇ ਨੇ, ਇਹ ਮੇਰਾ ਅੰਦਾਜ਼ਾ ਹੈ, ਘੱਟ ਨਹੀਂ ਹੋ ਸਕਦੇ, ਵੱਧ ਭਾਵੇਂ ਹੋ ਜਾਣ। 2 ਲੱਖ ਤੋਂ ਵੱਧ ਲੋਕ ਲੰਗਰ ਛਕਦੇ ਨੇ, ਉਹ ਵੀ ਸ਼ੁੱਧ ਦੇਸੀ ਘਿਓ ਵਿੱਚ। ਦੇਸੀ ਘਿਓ ਵਿੱਚ ਲੰਗਰ ਬਣਦਾ, ਆਮ ਜਿਹੜਾ ਘਿਓ ਹੈ ਸ਼ੁੱਧ ਘਿਓ ਹੁੰਦਾ, ਮਤਲਬ ਵਰਤਣ ਵਾਸਤੇ ਘਿਓ ਸ਼ੁੱਧ ਹੁੰਦਾ। ਚਾਹ ਉੱਥੇ ਲਗਾਤਾਰ ਚੱਲਦੀ ਹੈ ਤੇ 1 ਮਿੰਟ ਵਾਸਤੇ ਵੀ ਲੰਗਰ ਰੁਕਦਾ ਨਹੀਂ। ਤੇ ਬਾਕੀ ਤੇ ਦੁਨੀਆ ਦੇ ਜਿੰਨੇ ਵੀ ਗੁਰਦੁਆਰੇ ਨੇ ਪੂਰੀ ਆਪਣੀ ਦੁਨੀਆ 'ਚ, ਭਾਰਤ ਵਿੱਚ, ਮੇਰਾ ਹਿਸਾਬ 2 ਕਰੋੜ ਲੋਕ ਲੰਗਰ ਛਕਦੇ ਹੋਣਗੇ। 2 ਕਰੋੜ, ਇਹ ਕੋਈ ਥੋੜ੍ਹੀ ਆਬਾਦੀ ਨਹੀਂ ਗੀ, 2 ਕਰੋੜ ਬਹੁਤ ਜ਼ਿਆਦਾ ਹੈ, ਲੰਗਰ ਛਕਦੇ ਹੋਣਗੇ।
ਹੁਣ ਤੁਸੀਂ ਹਿਸਾਬ ਲਾ ਲਓ, ਮੈਂ ਇੱਕ ਗੱਲ ਕਹਿਣ ਜਾ ਰਿਹਾ ਹਾਂ ਤੇ ਪਲੀਜ਼ ਮੇਰੀ ਗੱਲ ਦਾ ਗੁੱਸਾ ਨਹੀਂ ਕਰਨਾ, ਕਿਉਂਕਿ ਜੋ ਗੱਲ ਮੈਂ ਕਹਿਣ ਜਾ ਰਿਹਾ ਹਾਂ, ਉਹ ਹਕੀਕਤ ਹੈ। ਹੁਣ ਤੁਸੀਂ ਜਿਹੜੇ ਆਪਣੇ ਹਿੰਦੂਆਂ ਦੇ ਮੰਦਰ ਨੇ, ਉਹਨਾਂ ਵਿੱਚ ਜੋ ਲੰਗਰ ਚੱਲਦਾ ਹੈ, ਉਹਦਾ ਇੱਕ ਟਾਈਮ ਹੁੰਦਾ ਹੈ ਵੀ ਇੰਨੇ ਵਜੇ ਤੋਂ ਲੈ ਕੇ ਇੰਨੇ ਵਜੇ ਤੱਕ ਲੰਗਰ ਚੱਲੇਗਾ, ਮਤਲਬ ਕਿ 9 ਵਜੇ ਤੋਂ ਲੈ ਕੇ 8 ਵਜੇ ਤੱਕ। ਤੁਸੀਂ 8 ਵਜੇ ਤੋਂ ਬਾਅਦ ਤੁਹਾਨੂੰ ਕਿਸੇ ਵੀ ਮੰਦਰ ਵਿੱਚ ਲੰਗਰ ਨਹੀਂ ਮਿਲੇਗਾ, ਰਹਿਣ ਨੂੰ ਜਗ੍ਹਾ ਨਹੀਂ ਮਿਲੇਗੀ, ਕਿਉਂਕਿ 8 ਵਜੇ ਤੋਂ ਬਾਅਦ ਸਾਰੇ ਮੰਦਰ ਬੰਦ ਹੋ ਜਾਂਦੇ ਨੇ। ਤੁਹਾਨੂੰ ਕਿਸੇ ਵੀ ਮੰਦਰ ਵਿੱਚ ਨਾ ਹੀ ਸੌਣ ਦੀ ਜਗ੍ਹਾ ਮਿਲੇਗੀ, ਨਾ ਹੀ ਲੰਗਰ ਮਿਲੇਗਾ। ਪਰ ਤੁਸੀਂ ਜਿਹੜੇ ਮਰਜ਼ੀ ਗੁਰਦੁਆਰੇ ਚਲੇ ਜਾਓ, ਤੁਹਾਨੂੰ ਰਹਿਣ ਨੂੰ ਜਗ੍ਹਾ ਵੀ ਮਿਲੇਗੀ, ਪ੍ਰਸ਼ਾਦਾ ਪਾਣੀ ਵੀ ਮਿਲੇਗਾ ਅਤੇ ਤੁਹਾਨੂੰ ਬਿਸਤਰਾ ਵੀ ਮਿਲੇਗਾ। ਤੁਸੀਂ ਜਿੰਨੇ ਵਜੇ ਮਰਜ਼ੀ ਚਲੇ ਜਾਓ 24 ਘੰਟੇ ਵਿੱਚ, ਰਾਤ ਦੇ 12 ਵਜੇ, 1 ਵਜੇ, 2 ਵਜੇ, 4 ਵਜੇ, 6 ਵਜੇ, 8 ਵਜੇ, 10 ਵਜੇ, ਜਿੰਨੇ ਵਜੇ ਮਰਜ਼ੀ ਚਲੇ ਜਾਓ, ਤੁਹਾਨੂੰ ਗੁਰਦੁਆਰਾ ਸਾਹਿਬ ਵਿੱਚ ਲੰਗਰ ਵੀ ਮਿਲੇਗਾ, ਪ੍ਰਸ਼ਾਦਾ ਵੀ ਮਿਲੇਗਾ ਅਤੇ ਰਹਿਣ ਨੂੰ ਜਗ੍ਹਾ ਵੀ ਮਿਲੇਗੀ। ਇਹ ਹਕੀਕਤ ਹੈ। ਪਰ ਮੰਦਰ ਵਿੱਚ ਤੁਹਾਨੂੰ ਕਿਸੇ ਲਈ ਕੋਈ ਜਗ੍ਹਾ ਨਹੀਂ ਮਿਲੇਗੀ। ਫਿਰ ਦੂਸਰੀ ਗੱਲ, ਜਦੋਂ ਆਪਣੇ ਹਿੰਦੂ ਲੋਕ ਕੋਈ ਭੰਡਾਰਾ ਕਰਦੇ ਨੇ, ਇਹ ਫਿਰ ਚੰਦਾ ਇਕੱਠਾ ਕਰਦੇ ਨੇ, ਪੈਸੇ ਇਕੱਠੇ ਕਰਦੇ ਨੇ। ਜਗਰਾਤਾ ਕਰਾਉਣਾ ਹੋਵੇ ਤਾਂ ਇਹ ਪੈਸੇ ਇਕੱਠੇ ਕਰਦੇ ਨੇ, ਸ਼ਿਵਰਾਤਰੀ ਮਨਾਉਣੀ ਹੋਵੇ ਤਾਂ ਇਹ ਪੈਸੇ ਇਕੱਠੇ ਕਰਦੇ ਨੇ, ਜਨਮ ਅਸ਼ਟਮੀ ਮਨਾਉਣੀ ਹੋਵੇ ਤਾਂ ਇਹ ਪੈਸੇ ਇਕੱਠੇ ਕਰਦੇ ਨੇ। ਕਦੇ ਵੇਖਿਆ ਕਿ ਕਿਸੇ ਸਿੱਖ ਨੇ ਪੈਸੇ ਇਕੱਠੇ ਕੀਤੇ ਹੋਣ ਲੰਗਰ ਵਾਸਤੇ? ਨਹੀਂ। ਅੱਜ ਤੱਕ ਕਿਸੇ ਵੀ ਸਿੱਖ ਨੇ ਲੰਗਰ ਵਾਸਤੇ ਪੈਸੇ ਇਕੱਠੇ ਨਹੀਂ ਕੀਤੇ। ਇਹਨਾਂ ਦਾ ਲੰਗਰ ਫਿਰ ਵੀ 365 ਦਿਨ 24 ਘੰਟੇ ਲਗਾਤਾਰ ਚੱਲਦਾ, ਲਗਾਤਾਰ। ਲੰਗਰ ਰੁਕਦਾ ਨਹੀਂ ਹੈ। ਤੁਸੀਂ ਸਾਰਿਆਂ ਨੂੰ ਇਸ ਗੱਲ ਬਾਰੇ ਪਤਾ ਹੈ। ਤੇ ਇਹਨਾਂ ਦੀ ਆਬਾਦੀ ਕਿੰਨੀ ਹੈ ਸਿੱਖਾਂ ਦੀ? ਸਿਰਫ 2.5-3% ਆਬਾਦੀ ਆ, ਕੋਈ ਜ਼ਿਆਦਾ ਆਬਾਦੀ ਨਹੀਂ ਹੈਗੀ। ਤੇ ਆਪਣੇ ਹਿੰਦੂਆਂ ਦੀ ਆਬਾਦੀ 80-90% ਤਾਂ ਹੋਵੇਗੀ, ਕਿਉਂਕਿ ਆਬਾਦੀ ਮੈਂ ਚੈੱਕ ਨਹੀਂ ਕੀਤੀ ਤੇ ਸ਼ਾਇਦ ਮੈਨੂੰ ਲੱਗਦਾ 80% ਤੋਂ ਜ਼ਿਆਦਾ ਆਪਣੀ ਹਿੰਦੂਆਂ ਦੀ ਆਬਾਦੀ ਹੋਵੇਗੀ, ਵੱਧ ਵੀ ਹੋ ਸਕਦੀ ਹੈ। ਤੇ ਇਹਨਾਂ ਦਾ ਲੰਗਰ ਲਗਾਤਾਰ ਚੱਲਦਾ ਹੈ। ਜੋ ਲੋਕ ਆਪਣੀ ਜਾਤ ਦਾ ਅਭਿਮਾਨ ਕਰਦੇ ਨੇ, ਹੰਕਾਰ ਕਰਦੇ ਨੇ, ਉਹਨਾਂ ਨੂੰ ਮੇਰਾ ਇੱਕ ਜ਼ਰੂਰੀ ਸੁਨੇਹਾ ਹੈ, ਇੱਕ ਜ਼ਰੂਰੀ ਗੱਲ ਮੈਂ ਕਹਿਣ ਜਾ ਰਿਹਾ ਹਾਂ, ਧਿਆਨ ਨਾਲ ਸੁਣਨਾ ਤੇ ਮੇਰੀ ਗੱਲ ਦਾ ਗੁੱਸਾ ਨਾ ਕਰਨਾ। ਜੋ ਆਪਣੀ ਜਾਤ ਦਾ ਹੰਕਾਰ ਕਰਦੇ ਨੇ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਹਾਂ ਕਿ ਸਿਰਫ ਇੱਕ ਸਾਲ ਇੱਕ ਸਾਲ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਨਹੀਂ, ਸਿਰਫ ਇੱਕ ਸਾਲ ਉਹ ਲੰਗਰ ਚਲਾ ਕੇ ਵੇਖ ਲੈਣ, ਲੰਗਰ ਲਾ ਕੇ ਵੇਖ ਲੈਣ, ਪਸੀਨੇ ਨਾਲ ਛੁੱਟ ਗਏ, ਜੀਭ ਬਾਹਰ ਨਾ ਆ ਗਈ, ਤਾਂ ਤੁਸੀਂ ਮੇਰਾ ਨਾਂ ਵਟਾ ਦੇਣਾ। ਇੱਕ ਸਾਲ ਲੰਗਰ ਚਲਾ ਕੇ ਵੇਖ ਲਓ ਪੂਰੀ ਦੁਨੀਆ ਵਿੱਚ। ਇਹ ਸਿੱਖ ਧਰਮ ਸਭ ਤੋਂ ਉੱਚਾ ਧਰਮ ਹੈ। ਇਹ ਮੈਂ ਐਵੇਂ ਨਹੀਂ ਗੱਲ ਕਹਿ ਰਿਹਾ, ਇਹ ਹਕੀਕਤ ਹੈ। ਹੁਣ ਤੁਸੀਂ ਇੱਕ ਹੋਰ ਮੈਂ ਤੁਹਾਨੂੰ ਗੱਲ ਕਹਿਣ ਜਾ ਰਿਹਾ ਹਾਂ। ਜਦੋਂ ਕਿਤੇ ਕੋਈ ਦੁਰਘਟਨਾ ਵਾਪਰਦੀ ਹੈ, ਭੂਚਾਲ ਆਉਂਦਾ ਹੈ ਜਾਂ ਫਿਰ ਕੋਈ ਜੰਗ ਛਿੜਦੀ ਹੈ, ਇਹ ਸਿੱਖ ਲੋਕ ਸਭ ਤੋਂ ਪਹਿਲਾਂ ਉੱਥੇ ਵੀ ਲੰਗਰ ਲੈ ਕੇ ਪਹੁੰਚ ਜਾਂਦੇ ਨੇ। ਤੁਸੀਂ ਵੇਖਿਆ ਹੋਵੇਗਾ, ਜਦੋਂ ਕਿਤੇ ਜੰਗ ਚੱਲਦੀ ਹੋਵੇ ਜਾਂ ਕਿਤੇ ਭੂਚਾਲ ਆ ਗਿਆ ਹੋਵੇ, ਕੋਈ ਦੁਰਘਟਨਾ ਹੋ ਗਈ ਹੋਵੇ, ਇਹ ਸਿੱਖ ਉੱਥੇ ਵੀ ਲੰਗਰ ਲੈ ਕੇ ਪਹੁੰਚ ਜਾਂਦੇ ਨੇ ਤੇ ਉੱਥੇ ਉਹ ਭੁੱਖੇ ਲੋਕਾਂ ਨੂੰ ਲੰਗਰ ਛਕਾਉਂਦੇ ਨੇ ਤੇ ਕਈ ਵਾਰ ਇਹ ਮਰ੍ਹਮ ਪੱਟੀ ਲੈ ਕੇ ਉਹਨਾਂ ਦਾ ਇਲਾਜ ਵੀ ਕਰਦੇ ਨੇ। ਇਹ ਬਾਹਰਲੇ ਮੁਲਕਾਂ ਵਿੱਚ ਵੀ ਲੰਗਰ ਪਹੁੰਚਾ ਦਿੰਦੇ ਨੇ, ਸੱਤ ਸਮੁੰਦਰ ਪਾਰ। ਤੇ ਇਹਨਾਂ ਦਾ ਲੰਗਰ ਲਗਾਤਾਰ ਚੱਲਦਾ। ਤੇ ਲੰਗਰ ਚੱਲਦੇ ਹੋਏ ਮੇਰੇ ਖਿਆਲ 6 ਸਾਲ, 5-6 ਸਾਲ ਤੋਂ ਜ਼ਿਆਦਾ ਹੋ ਗਿਆ ਹੋਵੇਗਾ। ਤੇ ਗੁਰੂ ਨਾਨਕ ਸਾਹਿਬ ਜੀ ਦੇ 20 ਰੁਪਏ ਦੀ ਇਹ ਬਰਕਤ ਹੈ, 20 ਰੁਪਏ ਦੀ। ਉਸ 20 ਰੁਪਏ ਨੂੰ ਵਿਆਜ ਇੰਨਾ ਲੱਗ ਗਿਆ ਹੈ, ਲੱਗਦਾ ਜਾ ਰਿਹਾ ਹੈ, ਹਜੇ ਤੱਕ ਉਸ 20 ਰੁਪਏ ਨੂੰ ਵਿਆਜ ਨਹੀਂ ਮੁੱਕਦਾ ਪਿਆ। ਅਜੇ ਤੱਕ ਲੰਗਰ ਚੱਲ ਰਿਹਾ ਹੈ। ਜਦੋਂ ਤੱਕ ਇਹ ਦੁਨੀਆ ਰਹੇਗੀ, ਇਹ ਧਰਤੀ ਰਹੇਗੀ, ਇਹ ਸਿੱਖਾਂ ਦਾ ਲੰਗਰ ਐਵੇਂ ਹੀ ਚੱਲਦਾ ਰਹੇਗਾ। ਇਹ ਲੰਗਰ ਕਦੇ ਨਹੀਂ ਰੁਕੇਗਾ। ਇਹਨਾਂ ਦਾ ਲੰਗਰ ਲਗਾਤਾਰ ਚੱਲਦਾ ਰਹੇਗਾ। ਜਦੋਂ ਤੱਕ ਇਹ ਪ੍ਰਿਥਵੀ ਰਹੇਗੀ, ਇਹ ਦੁਨੀਆ ਰਹੇਗੀ, ਇਹਨਾਂ ਦਾ ਲੰਗਰ ਲਗਾਤਾਰ ਚੱਲਦਾ ਰਹੇਗਾ। ਸਿੱਖ ਧਰਮ ਸਭ ਤੋਂ ਉੱਚਾ ਧਰਮ ਹੈ। ਸਿੱਖ ਧਰਮ ਤੋਂ ਵੱਧ ਕੇ ਕੋਈ ਹੋਰ ਧਰਮ ਨਹੀਂ ਹੈਗਾ। ਮੈਂ ਖੁਦ ਇੱਕ ਹਿੰਦੂ ਧਰਮ ਤੋਂ ਹਾਂ, ਪਰ ਮੈਂ ਵਡਿਆਈ ਸਿੱਖ ਧਰਮ ਦੀ ਕਰ ਰਿਹਾ ਹਾਂ, ਕਿਉਂਕਿ ਇਹ ਵਡਿਆਈ ਦੇ ਯੋਗ ਹਨ। ਫਿਰ ਤੁਸੀਂ ਵੇਖਿਆ ਹੋਵੇਗਾ ਕਿ ਥੋੜ੍ਹੇ ਚਿਰ ਪਹਿਲਾਂ, ਆਹ ਥੋੜ੍ਹੇ ਮਹੀਨੇ ਪਹਿਲਾਂ, ਥੋੜ੍ਹਾ ਹੀ ਸਮਾਂ ਹੋਇਆ ਜੇ, ਕਲਕੱਤੇ ਵਿੱਚ ਇੱਕ ਲੜਕੀ ਦਾ ਬਲਾਤਕਾਰ ਹੋਇਆ ਸੀ। ਉਸ ਦੀ ਮਾਂ ਨੇ ਕਿਹਾ ਸੀ ਕਿ ਅਗਰ ਮੇਰੀ ਧੀ ਦੇ ਕੋਲ ਕੋਈ ਸਿੱਖ ਹੁੰਦਾ ਤਾਂ ਮੇਰੀ ਧੀ ਦਾ ਕੋਈ ਬਾਲ ਬਾਂਕਾ ਨਹੀਂ ਕਰ ਸਕਦਾ ਸੀ, ਮੇਰੀ ਧੀ ਦਾ ਕੋਈ ਕੁਛ ਵਿਗਾੜ ਨਹੀਂ ਸਕਦਾ ਸੀ।
ਉਹਦੀ ਮਾਂ ਨੇ ਇਹ ਵੀ ਕਿਹਾ ਸੀ, ਸਿੱਖ ਧਰਮ ਸਭ ਤੋਂ ਉੱਚਾ ਧਰਮ ਹੈ। ਸਿੱਖ ਧਰਮ ਦਾ ਆਦਰ ਕਰਨਾ ਸਿੱਖੋ। ਇਹ ਧਰਮ ਆਪਾਂ ਨੂੰ ਸਿਖਾਉਂਦਾ ਹੈ। ਇਹ ਧਰਮ ਤੋਂ ਆਪਾਂ ਨੂੰ ਸਿੱਖਿਆ ਮਿਲਦੀ ਹੈ ਵੀ ਕਿਵੇਂ ਕਿਸੇ ਨੂੰ ਪਿਆਰ ਕਰਨਾ ਹੈ, ਕਿਵੇਂ ਕਿਸੇ ਨੂੰ ਆਪਾਂ ਪਿਆਰ ਕਰਨਾ ਹੈ, ਕਿਵੇਂ ਕਿਸੇ ਨਾਲ ਰਹਿਣਾ ਹੈ, ਕਿਵੇਂ ਕਿਸੇ ਨਾਲ ਆਪਾਂ ਸਾਂਝ ਪਾਉਣੀ ਹੈ। ਇਹ ਸਿੱਖ ਧਰਮ ਆਪਾਂ ਨੂੰ ਸਿਖਾਉਂਦਾ ਹੈ। ਇਸ ਕਰਕੇ ਸਿੱਖ ਧਰਮ ਦਾ ਹਮੇਸ਼ਾ ਸਤਿਕਾਰ ਕਰੋ, ਹਮੇਸ਼ਾ ਇਹਨਾਂ ਦਾ ਆਦਰ ਮਾਣ ਕਰੋ। ਸਿੱਖ ਧਰਮ ਤੋਂ ਕਦੇ ਚਿੜਿਆ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।